ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਜੀ ਕਰੇਪ ਸਿਲਕ ਦੇ ਪੀਸਾਂ 'ਚ ਸੂਟ। ਇਹ ਇੱਕੋ ਜਿਹੇ ਦੋ ਦੋ ਪੀਸ ਹੋਣਗੇ ਤੇ ਪੂਰੇ ਸੂਟ ਦਾ ਕੱਪੜਾ ਵੀਰੇ 120 ਰੁਪਏ ਮੀਟਰ ਹੈ ਤੇ 600 ਦਾ ਸੂਟ ਹੈ, ਕਿਸੇ ਭੈਣ ਭਰਾ ਨੇ ਮੰਗਵਾਉਣਾ ਹੋਵੇ। ਇਹਦੇ 'ਚ ਮੈਂ ਹੁਣ ਤੁਹਾਨੂੰ ਕਲਰ ਦਿਖਾਉਣੀ ਹੈ। ਪਿਓਰ ਕਰੇਪ ਸਿਲਕ ਹੈ ਵੀਰੇ ਇਹ, ਪਰ ਇਹ ਪੀਸਾਂ 'ਚ ਆਉਂਦੀ ਹੈ ਵੀ ਜਿਵੇਂ ਦੋ ਪੀਸ ਹੁੰਦੇ ਆ, ਵੀ ਕੋਈ ਦੋਨੇ ਢਾਈ ਢਾਈ ਦੇ ਹੁੰਦੇ ਆ, ਕੋਈ ਇੱਕ 3.5 ਦਾ ਜਾਂ 3.25 ਦਾ ਹੁੰਦਾ, ਇੱਕ 2 ਦਾ ਹੁੰਦਾ, ਐਵੇਂ ਪੀਸਾਂ 'ਚ ਆਉਂਦੀ ਹੈ ਵੀਰੇ, ਇਸ ਕਰਕੇ ਸਸਤੀ ਮਿਲ ਜਾਂਦੀ ਹੈ। ਇਹ ਹੈ ਪਹਿਲਾ ਕਲਰ ਜੀ। ਇਹ ਦੂਸਰਾ ਕਲਰ ਹੈ ਜੀ। ਇਹ ਪਿਓਰ ਨੈਚੁਰਲ ਕਰੇਪ ਹੈ ਵੀਰੇ। ਇਹ ਆ ਗਿਆ ਜੀ ਰੈੱਡ। ਇਹ ਮੋਰ ਪੰਖੀ ਆ। ਇਹ ਵੀ ਹੈ ਤਾਂ ਮੋਰ ਪੰਖੀ ਹੈ ਜੇ, ਬਸ ਹਲਕਾ ਜਿਹਾ ਫਰਕ ਹੈ। ਇਹ ਆਹ ਕਲਰ ਆ ਗਿਆ। ਇਹ ਜਿੰਨਾ ਖੱਟਾ ਦਿਖ ਰਿਹਾ ਇੰਨਾ ਖੱਟਾ ਜਿਹਾ ਨਹੀਂ, ਥੋੜ੍ਹਾ ਜਿਹਾ ਮੱਧਮ ਜਿਹਾ। ਤੇ ਆਹ ਥੋੜ੍ਹਾ ਜਿਹਾ ਡਾਰਕ ਆ ਗਿਆ ਜੀ। ਆਹ ਮਹਿਰੂਨ ਆ ਗਿਆ ਕਰੇਪ 'ਚ। ਆਹ ਇੱਦਾਂ ਦਾ ਹੀ ਆ ਗਿਆ। ਇੱਕ ਆ ਗਿਆ। ਇਹ ਜੇ ਤੁਸੀਂ ਕਹੋ ਵੀ ਬਾਹਲਾ ਖੱਟਾ ਜਿਹਾ ਰੰਗ ਨਹੀਂ ਹੈਗਾ, ਵੀ ਬਾਹਲਾ ਭੜਕਵਾਂ ਜਿਹਾ ਨਹੀਂ ਹੈਗਾ ਗਾ, ਸੋਹਣਾ ਰੰਗ। ਫਿਰ ਆ ਗਿਆ ਜੀ। ਤੇ ਆ ਗਿਆ ਜੀ, ਆ ਗਿਆ ਜੀ। ਕਿਸੇ ਨੇ ਵੀ ਲੈਣੇ ਹੋਣ ਵੀਰੇ, ਇਹ ਪਿਓਰ ਨੈਚੁਰਲ ਕਰੇਪ ਦੇ ਪੀਸਾਂ 'ਚ ਸੂਟ ਬਣਦਾ ਸਿਰਫ 600 ਰੁਪਈਏ ਦਾ, ਊਂ ਇਹ 1000 1100 ਦਾ ਬਣਦਾ। ਕਿਸੇ ਭੈਣ ਭਰਾ ਨੇ ਮੰਗਵਾਉਣਾ ਹੋਵੇ ਤਾਂ ਸਕਰੀਨ ਸ਼ਾਟ ਲੈ ਕੇ ਭੇਜ ਦੇਣਾ ਜੀ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਜਾਂਦੀ ਹੁੰਦੀ ਤਾਂ ਉਹਦੇ ਲਈ ਮੈਂ ਸੌਰੀ ਮੰਗਦੀ ਹਾਂ। ਸਤਿ ਸ੍ਰੀ ਅਕਾਲ ਜੀ।